ਅੰਮ੍ਰਿਤਸਰ ਦੇ ਹਮੀਦਪੁਰਾ ਛੇਹਰਟਾ ਵਿੱਚ ਇੱਕ ਨੌਜਵਾਨ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਨੌਜਵਾਨ ਦਾ ਨਾਮ ਸਤਨਾਮ ਸਿੰਘ ਹੈ, ਜਿਸ ਤੇ ਤੇਜ਼ ਧਾਰ ਵਾਲੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। 6 ਹਮਲਾਵਰਾਂ ਦੇ ਵੱਲੋਂ ਉਸ ਤੇ ਕਈ ਵਾਰ ਕੀਤੇ ਗਏ ਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਜ਼ਖਮੀ ਨੌਜਵਾਨ ਸਤਨਾਮ ਸਿੰਘ ਨੂੰ ਤੁਰੰਤ ਹੀ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਪੀੜਤ ਸਤਨਾਮ ਸਿੰਘ ਨੇ ਦੱਸਿਆ ਹੈ ਕਿ ਕਰੀਬ 2 ਮਹੀਨੇ ਪਹਿਲਾਂ ਉਸ ਦੀ ਕਾਰ ਨਾਰਾਇਣਗੜ੍ਹ ਨਿਵਾਸੀ ਡਿੰਪਲ ਦੀ ਕਾਰ ਨਾਲ ਹੌਲੀ ਜਿਹੀ ਟਕਰਾ ਗਈ ਸੀ। ਉਸ ਸਮੇਂ ਦੋਨਾਂ ਵਿਚਕਾਰ ਕਾਫੀ ਬਹਿਸਬਾਜ਼ੀ ਹੋਈ ਸੀ, ਪਰ ਮੌਕੇ ਤੇ ਮੌਜੂਦ ਲੋਕਾਂ ਨੇ ਵਿੱਚ ਪੈ ਕੇ ਮਾਮਲਾ ਸੁਲਝਾ ਦਿੱਤਾ ਸੀ। ਪੀੜਤ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਡਿੰਪਲ ਨੇ ਰੰਜਿਸ਼ ਨਹੀਂ ਛੱਡੀ। ਸਤਨਾਮ ਸਿੰਘ ਨੇ ਦੱਸਿਆ ਹੈ ਕਿ ਬੀਤੇ ਵੀਰਵਾਰ ਦੀ ਰਾਤ ਨੂੰ ਡਿੰਪਲ, ਮਨਜੀਤ ਸਿੰਘ, ਸਕੱਤਰ ਸਿੰਘ, ਜਸਪਿੰਦਰ ਸਿੰਘ ਜੱਸ ਅਤੇ ਦੋ ਅਣਪਛਾਤੇ ਨੌਜਵਾਨ ਆਏ ਤੇ ਉਸ ਤੇ ਹਮਲਾ ਕਰਕੇ ਫਰਾਰ ਹੋ ਗਏ। ਹਮਲੇ ਦੌਰਾਨ ਉਸ ਦੇ ਸਿਰ, ਮੱਥੇ ਅਤੇ ਨੱਕ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਨੇ। ਇਸ ਹੋਈ ਘਟਨਾ ਦੀ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾ ਦਿੱਤੀ ਗਈ ਹੈ, ਪਰ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ 5 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸ਼ਿਕਾਇਤ ਦਰਜ ਹੋ ਚੁੱਕੀ ਹੈ, ਅਸੀਂ ਮੈਡੀਕਲ ਰਿਪੋਰਟ ਦੀ ਉਡੀਕ ਕਰ ਰਹੇ ਹਾਂ, ਜਿਵੇਂ ਹੀ ਰਿਪੋਰਟ ਮਿਲੇਗੀ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧ ਵਿੱਚ ਪੀੜਤ ਸਤਨਾਮ ਸਿੰਘ, ਪੁਲਿਸ ਅਧਿਕਾਰੀ ਜਸਵਿੰਦਰ ਸਿੰਘ ਦੇ ਹੋਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਕੀ ਨਾਂ ਹੈ?
ਮੇਰਾ ਨਾਮ ਸਤਨਾਮ ਸਿੰਘ ਆ ਤੇ ਮੈਂ ਇੰਡੀਆ ਗੇਟ ਬਾਈਪਾਸ ਛੇਹਰਟੇ ਦਾ।
ਕੀ ਗੱਲ ਹੋਈ?
ਸਾਡੀ ਨਾ ਪੁਰਾਣੀ ਪੁਰਾਣੀ ਰੰਜਿਸ਼ ਸੀ ਕੋਈ, ਉਦੋਂ ਨਿਬੜ ਗਿਆ ਸੀ ਤੇ ਉਦੋਂ ਨਾ ਸਾਡੇ ਲਾਗੇ ਗੁਆਂਢ 'ਚ ਝਗੜਾ ਹੋਇਆ ਸੀ ਲਾਗੇ ਕਿਸੇ ਦਾ, ਤੇ ਮੈਂ ਬਾਹਰ ਕੁੱਤਾ ਘੁਮਾਉਣ ਡਿਆ ਸੀ ਤੇ ਬਾਅਦ 'ਚ ਮੈਂ ਵੀ ਉੱਧਰ ਨੂੰ ਭੱਜਿਆ ਗਿਆ। ਇਹਨਾਂ 'ਚ ਨਾ ਉਹ ਉਹਨਾਂ ਦਾ ਵੱਖਰਾ ਕੋਈ ਝਗੜਾ ਹੋਣ ਡਿਆ ਸੀ ਤੇ ਉਹ ਉੱਥੇ ਲੜ ਕੇ ਉਹ ਚੌਂਕੀ ਚਲੇ ਗਏ ਮੇਰੇ ਗੁਆਂਢ 'ਚ, ਤੇ ਮੈਂ ਵੀ ਉਹਨਾਂ ਨਾਲ ਚੌਂਕੀ ਚਲੇ ਗਿਆ। ਇਹ ਕਿਤੇ ਮੁੰਡੇ ਉੱਥੇ ਖਲੋਤੇ ਸੀ, ਇਹਨਾਂ ਨਾਲ ਪੁਰਾਣੀ ਰੰਜਿਸ਼ ਸੀ। ਇਹਨਾਂ ਉੱਦਣ ਵੇਖਿਆ ਵੀ ਇਹ ਇਕੱਲਾ ਆ ਤੇ ਇਹ ਚਾਰ ਪੰਜ ਜਣੇ ਤੇਜ਼ ਧਾਰ ਹਥਿਆਰ ਲੈ ਕੇ ਤੇ ਮੇਰੇ ਤੇ ਵਾਰ ਕਰਤਾ ਇਹਨਾਂ।
ਕਿਹੜੇ ਬੰਦੇ?
ਇਹ ਆਪਣਾ ਨਰੈਣਗੜ੍ਹ ਦੇ ਆ, ਇੱਕ ਮੈਡੀਕਲ ਸਟੋਰ ਆ ਉਹਦਾ, ਉਹਦਾ ਨਾਂ ਡਿੰਪਲ, ਇੱਕ ਸਕੱਤਰ ਸਿੰਘ ਆ, ਇੱਕ ਮੁੰਡਾ ਟੈਕਸੀ ਚਲਾਉਂਦਾ ਉਹਦਾ ਨਾਮ ਮਨਜੀਤ ਸਿੰਘ ਆ, ਇੱਕ ਮੁੰਡਾ ਹੈਗਾ ਜਸਬੀਰ ਸਿੰਘ ਜੱਸ। ਇਹ ਉਹ ਨਰੈਣਗੜ੍ਹ ਦੇ ਰਹਿਣ ਵਾਲੇ ਆ।
ਤੁਹਾਡੇ ਕੋਲ ਕੀ ਚੀਜ਼ ਨਾਲ ਵਾਰ ਕੀਤਾ, ਹਮਲਾ ਕੀਤਾ?
ਮੇਰੇ ਸਿਰ 'ਚ ਉਹਨਾਂ ਦਾਤਰ ਮਾਰੇ ਇੱਕ ਜਣੇ ਨੇ, ਜਿਹੜਾ ਇੱਕ ਡਿੰਪਲ ਨੇ ਤੇ ਨਾਲ ਉਹਦੇ ਸਕੱਤਰ ਸਿੰਘ ਸੀ, ਨਾਲ ਮਨਜੀਤ ਮੁੰਡਾ ਸੀ, ਇੱਕ ਜੱਸ ਸੀ। ਇਹਨਾਂ ਕੋਲ ਤਿੰਨਾਂ ਕੋਲ, ਦੋ ਕੋਲ ਦਾਤਰ ਸੀ, ਦੋ ਕੋਲ ਬੇਸਬਾਲ ਸੀ।
ਜਾਨ ਬਚਾਈ
ਹਾਂਜੀ।
ਜਾਨ ਵੀ ਕਿੱਦਾਂ ਬਚਾਈ ਆਪਣੀ?
ਜਾਨ ਉਨੇ ਚਿਰ ਨੂੰ ਮੇਰੇ ਲਾਗੇ ਗੁਆਂਢ 'ਚ ਲੋਕੀ ਇਕੱਠੇ ਹੋ ਗਏ। ਉਹਨਾਂ ਮੈਨੂੰ ਜਦੋਂ ਚਿਰ ਨੂੰ ਉਹ ਇਕੱਠੇ ਹੋਏ, ਨਾਲੇ ਇੱਕ SHO ਸਾਹਿਬ ਆ ਗਏ ਮੌਕੇ 'ਤੇ ਛੇਹਰਟਾ ਥਾਣੇ ਵਾਲੇ, ਉਹਨਾਂ ਨੂੰ ਵੇਖ ਕੇ ਉਹ ਭੱਜੇ। ਉਹਨਾਂ ਜਦੋਂ ਹੂਟਰ ਮਾਰਿਆ ਗੱਡੀ ਦਾ, ਉਹਨਾਂ ਮੇਰੀ ਜਾਨ ਬਚਾਈ, ਫਿਰ ਭੱਜ ਗਏ ਦਵਾ ਦਵੇ।
CCTV ਆਈ ਕੋਈ?
CCTV ਹਾਂਜੀ ਹੈਗੀ ਆ CCTV। ਇੱਕ ਲਾਗੇ ਬਿੱਟੂ ਸਵੀਟ ਸ਼ਾਪ, ਉਹਨਾਂ ਦੇ ਕੈਮਰਿਆਂ 'ਚ ਹੈਗੀ ਆ। ਇੱਕ ਪਰੇ ਸ਼ਾਹ ਇਲੈਕਟ੍ਰੋਨਿਕ ਆ, ਉਹਨਾਂ ਦੇ 'ਚ ਆਈ ਆ।
ਕੀ ਹੈ?
ਉਹਨਾਂ 'ਚ ਉਹਨਾਂ ਇੱਕ ਹਜੇ ਕਢਾਉਣੀ ਆ ਆਪਣਾ, ਜਿਹੜੀ ਬਿੱਟੂ ਮੇਰੇ ਲਾਗੇ ਬਿੱਟੂ ਸਵੀਟ ਸ਼ਾਪ ਆ, ਉਹ ਜਿਹੜੇ ਇਲਾਜ ਆ ਕਿਤੇ ਉਹਨਾਂ ਦਾ ਆਪਰੇਟ ਹੁੰਦਾ ਪਿਆ, ਉਹਦੇ ਕਰਕੇ ਉਹ ਕਢਾਈ ਨਹੀਂ ਗਈ। ਅਤੇ ਇੱਕ ਸ਼ਾਹ ਹੋਣਾ ਲਾਗੇ ਸ਼ਾਹ ਇਲੈਕਟ੍ਰੋਨਿਕ, ਉਹਨਾਂ 'ਚ ਕਢਾਈ ਆ। ਉਹਨਾਂ 'ਚ ਸਾਫ਼ ਸਾਫ਼ ਦਿਖਦਾ ਪਿਆ ਇਹਨਾਂ ਦੇ ਹੱਥ 'ਚ ਦਾਤਰ ਅਤੇ ਬੇਸਬਾਲ ਸੀ।
ਕੀ ਮੰਗ ਕਰਦੇ ਹੋ?
ਸਰ, ਕੀ ਹੈ ਜੀ ਮਾਮਲਾ ਜਿਹੜਾ ਸਤਨਾਮ ਸਿੰਘ ਦੇ ਝਗੜੇ ਦਾ?
ਉਹ ਝਗੜਾ ਹੋਇਆ ਕਰੀਬ 3 ਕੁ ਦਿਨ ਹੋ ਗਏ ਆ, ਬਾਈਪਾਸ ਝਗੜਾ ਆਇਆ ਵਾ। ਪਹਿਲਾਂ ਕੋ ਮਾੜੀ ਮਾੜੀ ਲਾਗ ਡਾਟ ਗਿਆ ਮੈਂ ਘਰ ਜਾ ਕੇ, ਮੈਂ ਆਪ ਜਾ ਕੇ ਆਇਆ ਘਰ ਉਹਦੇ, ਤੇ ਉਹ ਹਸਪੀਟਲ ਸੀ। ਹਸਪੀਟਲ ਵਾਲੇ ਉਹ ਦਿਨ ਅਨਫਿਟ ਸੀ। ਜਿੱਦਣ ਉਹ ਫਿੱਟ ਹੁੰਦਾ, ਉਹਦੀ MLR ਜਾਂਦੀ ਹੈ ਜਾਂ ਉਹਦਾ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ।
ਕੀ ਦੱਸਿਆ ਕਿ ਝਗੜੇ ਦਾ ਕਾਰਨ ਕੀ ਦੱਸਿਆ?
ਟੈਕਸੀ ਟੁਕਸੀ ਦਾ ਕੋਈ ਝਗੜਾ।
ਠੀਕ ਹੈ।
ਟੈਕਸੀ ਟੁਕਸੀ ਦਾ, ਤੇ ਵੇਖ ਲੈਂਦੇ ਹਾਂ ਜਿੱਦਾਂ ਦੀ ਜੋ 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 ਤੱਥ ਸਾਹਮਣੇ ਆਉਣਗੇ, ਉਦਾਂ ਦੀ ਕਾਰਵਾਈ ਹੋ ਜੂਗੀ।
ਕੋਈ CCTV ਸਾਹਮਣੇ ਆਈ ਸਰ ਕੋਈ?
ਨਹੀਂ ਹੋਈ, CCTV footage ਕੋਈ ਨਹੀਂ ਸਾਹਮਣੇ ਆਈ, ਪਰ ਇੰਨਾ ਬੜਾ ਝਗੜਾ ਆਇਆ ਜੀ।
ਠੀਕ, ਹੁਣ ਤੁਹਾਡੇ ਵੱਲੋਂ ਕੀ ਬਣਦੀ ਕਾਰਵਾਈ ਕੀਤੀ ਜਾਊਗੀ?
ਜੋ ਸਟੇਟਮੈਂਟ ਹੋਊਗੀ, ਉਸ ਹਿਸਾਬ ਨਾਲ ਵੇਖ ਲਾਂਗੇ, ਜੋ ਜੋ MLR ਤੇ ਰਿਪੋਰਟ ਹੋਊਗੀ, ਮੈਂ ਕਰ ਦਾਂਗੇ ਜੋ ਕਾਰਵਾਈ ਬਣਦੀ ਹੋਊਗੀ।
ਹਾਂਜੀ ਭਾਈ।